Welcome guys ਤੁਹਾਡਾ ਸਵਾਗਤ ਸਾਡੇ YouTube channel ਤੇ ਤੇ ਆਹ ਸੈਕਸ਼ਨ ਤੁਸੀਂ ਵੇਖਿਆ ਹੋਊਗਾ ਸਾਡੇ ਵਲੌਗਾਂ 'ਚ। ਤੇ ਅੱਜ ਕੱਲ੍ਹ ਇਹ ਵਲੌਗ ਸਾਡੇ ਤਾਂ ਨਹੀਂ ਆਉਂਦੇ, ਸਾਡੇ ਸੈਕਸ਼ਨ ਥੋੜੇ ਕੁ ਢਿੱਲੇ ਹੋ ਗਏ ਇਹ। ਦੋ ਦਿਨ ਅੱਗੇ ਇਹਨਾਂ ਨੂੰ ਖੁਰਾਕ ਨਹੀਂ ਮਿਲਣ ਦੀ ਉਹ ਵਾਲੀ। ਤੇ ਅੱਜ ਪੂਰਾ ਸਾਗ ਚੱਲਣ ਦਿਆ, ਨਾਲ ਚੱਲਣ ਦੀ ਦਾਲ, ਕੜੀ ਵੀ ਰੱਖੀ ਆ, ਕੜੀ ਮੁੱਕ ਗਈ ਹੁਣ।
ਹਲੋ ਗੱਲਬਾਤ
ਤੇ
ਟਾਈਮ ਦਾ
ਰੋਟੀ ਕਿੱਦਾਂ ਭਾਜੀ ਹੁਣ ਕਿੱਦਾਂ? ਮੈਂ ਇਹ ਸੁਣਿਆ ਤੁਹਾਡੀ ਖੁਰਾਕ ਘੱਟ ਹੋ ਗਈ ਅੱਗੇ ਨਾਲੋਂ, ਇਹਦਾ ਕੀ ਕਾਰਨ ਆ?
ਨਹੀਂ, ਠੀਕ ਆ।
ਸਾਨੂੰ ਖੁਰਾਕ ਘੱਟ ਘੱਟ ਲੱਗਣ ਦੀ। ਕਿੰਨਵੀਂ ਰੋਟੀ ਆ?
ਮੈਂ ਪੰਜ ਤੋਂ ਛੇ ਹੀ ਖਾਂਦਾ।
ਪੰਜ ਤੋਂ ਛੇ, ਠੀਕ ਹੈ ਠੀਕ ਹੈ। ਨਹੀਂ ਪਰ ਇਹ ਕਿੰਨਵੀਂ ਆ
ਆ ਛੇਵੀਂ ਆ।
ਇਹ ਛੇਵੀਂ ਆ।
ਬਸ ਲਾਸਟ।
ਨਹੀਂ, ਲਾਸਟ ਨਹੀਂ ਆ ਇਹ, ਤੁਸੀਂ ਵੀਡੀਓ ਚ ਕਹੀ ਜਾਂਦੇ ਜੋ ਮੇਰੇ ਨਾਲ ਹੋਰ ਆਊਗੀ।
ਬਸ
ਹਲੇ ਕੜਾਹ ਹੋਣ ਲੱਗਾ ਮੂੰਗੀ ਵਾਲਾ।
ਤਾਈਓ ਆ ਲਾਸਟ ਹੀ ਆ ਬਸ।
ਤੇ ਮੂੰਗੀ ਵਾਲੇ ਕੜਾਹ ਤੋਂ ਬਾਹਰ
ਦੁੱਧ।
ਦੋ ਉਧਰ ਬਾਹਰ।
ਬਸ।
ਨਹੀਂ ਤੇ
ਨਹੀਂ, ਹਲੇ ਰਾਤ ਦੇ ਤੁਹਾਨੂੰ 9 10 ਵਜੇ ਸੌਣ ਲੱਗਿਆ, ਤੁਸੀਂ ਇਹਦੇ ਵਿੱਚ ਕੀ ਕੀ ਖਾ ਸਕਦੇ ਜੋ?
ਮੂੰਗਫਲੀ ਲੈ ਕੇ ਆਇਆ।
ਤੇ ਮੌਲੀ ਖਾਈ ਆ
ਅੱਛਾ ਉਹ ਹੈ ਹੁਣ ਆ, ਠੀਕ ਆ।
ਓਹੋ।
ਠੀਕ ਠੀਕ ਆ। ਇਹ ਸਾਰੀ ਖਾਓਗੇ? ਇਹ ਤੁਸੀਂ ਬਾਹਰ ਵੰਡਣਾ ਤੇ ਲੈ ਜਾਓ।
ਜੇ ਕੋਈ ਵੀਰ ਆਊ ਉਹਨੂੰ ਛਕਾ ਵੀ ਦੇਵਾਂਗੇ।
ਛਕਾਓ ਫਿਰ ਆ ਛਕਾਓ ਫਿਰ, ਵੀਰ ਆ ਗਿਆ ਵਾ, ਛਕਾਓ।
ਉਹ ਕੀ ਆਇਆ
ਮੂੰਗਫਲੀ ਇਹ ਫੜੋ, ਮੂੰਗਫਲੀ ਖਾ ਮਾਮਾ।
ਅੱਛਾ, ਆਹ ਕੌਣ ਹੈ
ਛਕਾਓ। ਆ ਆ ਆ ਤੁਹਾਡੇ ਬੇਟੇ ਆ?
ਆਹ ਕਿੰਨੀਆਂ ਖਾਂਦਾ ਕਿੰਨੀ ਰੋਟੀ ਖਾਂਦਾ ਹੈ
ਠੀਕ ਹੈ। ਇਹ ਇਹਦੇ ਮਾਮੇ ਦਾ ਰਿਕਾਰਡ ਤੋੜ ਦਿੰਦਾ
ਤੇ ਚਾਰ ਕੀ ਖਾਂਦਾ ਮਹਾ?
ਕਿੰਨੀਆਂ ਕਿੰਨੀਆਂ ਖਾਧੀਆਂ?
6 7 ਖਾ ਲੈਂਦਾ।
ਕਿੰਨੀਆਂ?
6 7।
6 7
ਹਾਂ ਤਿੰਨ
6 7 ਇਹ ਵੀ ਖਾ ਲੈਂਦਾ।
ਤੇ ਆਓ।
ਉਹ
ਇਹਦੇ ਵਾਲੇ ਹੌਲਾ ਮਾਮਾ ਮਾਮਾ ਦੇ ਗੜੀ
ਦੋ ਮਿੰਟ ਹੋ ਗਏ
ਮੁੰਡਾ ਰਿਕਾਰਡ ਤੋੜ ਦਿੰਦਾ ਵਾ।
ਉਹ ਲੱਗਾ ਮੈਂ
ਉਧਰ ਉਧਰ ਉਹ ਹੈਗਾ ਕੋਈ ਨਹੀਂ ਉੱਧਰ।
ਉਹ ਵੇਲੇ ਤਾਂ ਸਾਨੇ ਕੜੀ 'ਚ ਹੈ ਕੌਣ ਤੇ ਫਿਰ ਵੀ ਲੂਜ਼ ਹੀ ਕਰਦਾ ਜਿਹਦਾ ਪਲੇਟ ਦਾ।
ਕਿੰਨੇ ਮਿੰਟ ਹੋ ਗਏ
2 ਮਿੰਟ ਤੋਂ ਵੱਧ ਹੋ ਗਈ।
ਤਿੰਨ ਹੀ ਕਰ ਲਈ
ਇਹ ਮੈਂ ਨਾ ਰੋਟੀ ਪਾਣੀ ਇਹ ਸ਼ੇਰ ਆ।
ਤੇ ਸਾਕੀ ਆ ਜੀ ਆ ਗਾ
ਹੁਣ ਉਹ ਆ ਗਿਆ, ਹੁਣ ਮੈਦਾਨ ਚ ਉਤਰਨਾ ਉਹ ਦੂਜੇ ਨੇ।
ਉਧਰੋਂ ਕਾਲਾ ਤਗਰਾਉ ਲੈ ਆਟਾ ਗੁੰਨਣ ਦਿਆ ਤਾਂ ਆਵਾਜ਼ ਤੇ ਆਉਂਦੀ ਨਹੀਂ ਆ ਤਾਂ ਮੈਂ ਚੀਕਾਂ ਵੀ ਨਾਲ ਮਾਰੀ ਆ
ਹੁਣ ਹੁਣ ਇਹਨੇ ਹੁਣ ਇਹਨੇ ਮੈਦਾਨ ਚ ਉਤਰਨਾ ਮੁੰਡੇ ਨੇ। ਪਹਿਲਾਂ ਇਹਨਾਂ ਨੇ ਇਹਦੇ ਫਾਦਰ ਸਾਹਿਬ ਨੇ ਖਾ ਲਈ ਆ ਤੇ ਹੁਣ ਖਾਣੀ ਆ।
ਕਿੰਨੀਆਂ ਖਾਣੀਆਂ ਨੇ ਕੋਈ
ਤੁਸੀਂ ਕਿੰਨੀ ਰੋਟੀਆਂ ਖਾਣੀਆਂ ਭਾਜੀ?
ਛੇ ਸੱਤ।
6 6 7। ਉਹ ਵੇਲੋ ਤੁਸੀਂ ਵੀ 6 7 ਕਿਹਾ ਵਾ ਤੇ ਉਹ ਮੁੰਡੇ ਨੇ ਵੀ 6 7 ਕਿਹਾ ਵਾ। ਇਹ ਇੱਕ ਇੱਕ ਵਾਰੀ ਪਤਾ ਕਿਉਂ ਨਹੀਂ ਖਾਂਦੇ? ਇੱਕ ਵਾਰੀ ਤਾਂ ਨੀ ਕਹਿੰਦੇ ਇਹਨਾਂ ਦੇ ਸੂਤਰ ਨਹੀਂ ਹੁੰਦਾ ਨਾ ਰੋਟੀਆਂ ਦਾ।
ਨਾ ਮਾੜੇ ਪੈਕਿੰਗ ਨਹੀਂ ਪੂਰੀ ਹੁੰਦੀ।
ਤੇ ਮੈਂ ਕੀ ਨਾ ਉਹਦੀ ਮਾਂ
ਆਹਾਂ ਉਹ ਤੇ ਫਿਰ ਦੋਵਾਂ ਦੇ ਬਣਾ ਲਓ ਸੱਤ ਨਹੀਂ, 14 ਖਾ ਲੈਂਦੇ ਆ।
ਤੇ ਜਿਹੜੀ ਜਿਹੜੀ ਮੋ-
14 ਉਹ ਫਿਰ ਦੋਵਾਂ ਦੀਆਂ ਸੱਤ ਸੱਤ ਮਿਲਾ ਲਓ 14 ਉਧਰ ਖਾ ਲੈਂਦੇ ਆ।
ਨਹੀਂ ਜਿਹੜੀ ਕਿਲੋ ਮੂੰਗਫਲੀ ਆ।
ਕਿਲੋ ਮੋੜੀ ਵੀ ਖਾ ਲੈਂਦੇ ਆ।
ਸਬਜ਼ੀਆਂ ਵੇਖੋ ਲਾ ਕੇ ਕਰ
ਓਏ ਵੇਖੀ ਦਿਲਪੀਰ, ਇਹ ਤੇਰੀ ਮੰਮੀ ਕਿੰਨੀ ਕੁ ਰੋਟੀ ਖਾ ਲੈਂਦੀ ਆ?
8 9 ਹੀ ਹੁੰਦੀਆਂ ਬਸ
ਨਹੀਂ ਨਹੀਂ ਨਹੀਂ, ਜ਼ਿਆਦੇ ਵੱਧ। ਕਿੰਨੀ ਤੇਰੇ ਸਾਹਮਣੇ ਤੁੱਕਾ?
ਅ,
ਪੰਜ
ਆਪਾਂ ਤੇ ਆਦਰੇ ਆ ਗਏ ਨੇ ਪੰਜ ਤੁਸੀਂ ਤਾਂ ਉਹਨੇ- ਉਹਨੇ ਸੱਚ ਦੱਸਣਾ ਉਹ ਮੁੰਡਾ ਬੋਲਦਾ ਸੱਚ
ਪੰਜ ਪੰਜ
ਤੋ
ਤੂੰ ਹੀ ਨਹੀਂ ਬੋਲਣਾ।
ਦੋ ਟਾਈਮਾਂ ਦੀ ਦੋ ਟਾਈਮਾਂ ਦੀਆਂ
ਤੂੰ ਹੀ ਨਹੀਂ ਬੋਲਣਾ ਜੇ ਵੀ ਤੁਸੀਂ ਸੱਚ ਦੱਸੀ ਇਹ ਗੁਰੂ ਦਾ ਸਿੱਖ ਨੇ ਝੂਠ ਬੋਲਣਾ ਇੱਕ ਨੇ ਤਿੰਨ ਟੱਟੀਆਂ ਦੇ
ਗੁਰੂ ਦਾ ਸਿੱਖ ਹੈ।
ਦੋ ਟਾਈਮਾਂ ਦੀਆਂ ਪੰਜ
ਤਿੰਨ ਚਾਰ
ਉਹ ਨਹੀਂ ਝੂਠ ਮਾਰੀ ਇਹਨਾਂ ਵਾ ਸਮਝਾਤਾ ਅੱਖ ਨਾਲ ਇਸ਼ਾਰਾ ਮਾਰਤਾ ਨਾ
ਉਹਨੇ ਸਮਝਾਤਾ ਨਾ
ਨਹੀਂ ਤਿੰਨ ਚਾਰ ਨਹੀਂ
ਦੱਸ ਹੋ ਗਿਆ ਨਾ ਤਿੰਨ ਚਾਰ ਨਹੀਂ ਇੱਕ ਟਾਈਮ ਦੇ ਦੱਸੀ
ਗੁਰੂ ਦਾ ਸਿੱਖ ਹੈ ਝੂਠ ਨਾ ਮਾਰੀ
ਇੱਕ ਟਾਈਮ 'ਚ
ਪੰਜ ਚਾਰ, ਤਿੰਨ
ਉਹ ਲੈ ਤੁਸੀਂ ਕਾਹਦੇ ਵਿੱਚ ਬੋਲੇ
ਦੋ ਦਿਨ
ਪਰ ਦੋ ਟਾਈਮਾਂ ਦੀਆਂ ਪੰਜ ਆ।
ਓਏ ਨਾ ਨਾ ਸੱਤ ਅੱਠ ਕਹਿੰਦੇ ਮੈਨੂੰ ਪਰਾਂ ਨੇ।
ਸੱਤ ਅੱਠ ਦੋ।
ਗੁਰੂ ਦਾ ਸਿੱਖ ਆ ਤੂੰ।